ਸਤਿਗੁਰੂ ਜੀ ਬਖਸ਼ਿਸ਼ ਕਰਦੇ, ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਕਿ ਐਸਾ ਰਾਜ ਹੋਣਾ ਚਾਹੀਦਾ ਹੈ, ਕਿਉਂਕਿ ਇਹ ਗੱਲ ਇੱਕ ਵਾਰੀ ਨਹੀਂ, ਕਈ ਵਾਰ ਰਾਜਿਆਂ ਦੀ ਕਚਹਿਰੀ ਦੇ ਵਿੱਚ ਇਹ ਗੱਲ ਸਤਿਗੁਰੂ ਜੀ ਨੇ ਬੜੇ ਮਾਣ ਦੇ ਨਾਲ ਕਹੀ ਹੈ ਕਿ ਮੈਂ ਐਸਾ ਰਾਜ ਚਾਹੁੰਦਾ ਹਾਂ, ਐਸਾ ਰਾਜ ਹੋਵੇ ਜਿੱਥੇ ਸਭ ਦਾ ਮਾਣ ਸਤਿਕਾਰ ਹੋਵੇ, ਛੋਟ ਬੜੇ ਸਭ ਸਮ ਵਸੇ, ਚਾਹੇ ਕੋਈ ਛੋਟਾ ਹੋਵੇ, ਚਾਹੇ ਕੋਈ ਵੱਡਾ ਹੋਵੇ, ਸਾਰੇ ਰਲ ਕੇ ਰਹਿਣ, ਕੋਈ ਊਚ ਨੀਚ, ਕੋਈ ਜਾਤ ਪਾਤ ਨਾ ਹੋਵੇ, ਕੋਈ ਰੰਗ ਦਾ, ਗੋਰੇ ਕਾਲੇ ਦਾ ਭੇਦ ਨਾ ਹੋਵੇ।